पिंडगढ़ मोहाली नवी बन रही पंचायत विच पंचायती शामलाट जमीन दबण वाले दागी व्यक्तियां दे पेपर रद्द कराने का मामला फिर एक पंचायत मेंबर बन चुकी है दूसरी ने भरे पेपर पीड़ता ने लगाई पंजाब सरकार तो इंसाफ दी गुहार पीड़ित बजुर्ग महिला ने कहा परिषद पंचा सरपंचा जल्द करे कार्रवाई दागी व्यक्तिया नहीं कोई हक पंचायत बणाउंगा मोर्चा प्रदान बलविंदर सिंह कोमड़ा ने कहा हाथ दी राखी बिल्ला बैठा का तक पली गुजारू कहावत हो रही आज साच साबित जदों दूसरी ते इस बारे गल बात की ती ता ओना कि साडा अजेहा कोई इरादा नहीं है जो अदालत का फैसला है assi us nu man आओ देखते दे हा खबर विस्तार सहित महापंचायत पंजाब वालों चल रहे रिजर्वेशन चोर तो पिंडगढ़ साल महिला गुरमीत कौर पत्नी सवरगवासी केसर सिंह परिवार समेत पहुंचे अपने व्यक्तियों विरुद्ध मान अदालत विच तीन साल केस लड़के रस्ता हड़बीती सुनाई ਪ੍ਰੀਤ ਮਹਿਲਾ ਨੇ ਕਿਹਾ ਕਿ ਹਰਵਿੰਦਰ ਕੌਰ ਪਤਨੀ ਗੁਰਪ੍ਰੀਤ ਸਿੰਘ ਕੁਲਜਿੰਦਰ ਕੌਰ ਪਤਨੀ ਮਨਜਿੰਦਰ ਸਿੰਘ ਆਦਿ ਤੋਂ ਮਾਨਯੋਗ ਅਦਾਲਤ ਵਿੱਚ ਕੇਸ ਲੜਕੇ ਆਪਣੇ ਘਰ ਦਾ ਰਸਤਾ ਲਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅਜਿਹੇ ਵਿਅਕਤੀ ਜੋ ਖੁਦ ਪਿੰਡ ਦੀ ਸ਼ਾਮਲ ਜ਼ਮੀਨਾਂ ਦਬ ਸਕਦੇ ਹਨ ਅਜਿਹੇ ਲੋਕਾਂ ਤੋਂ ਪਿੰਡ ਦੇ ਭਲੇ ਦੀ ਆਸ ਨਹੀਂ ਕੀਤੀ ਜਾ ਸਕਦੀ। ਮੇਰੇ ਘਰ ਨੂੰ ਸ਼ਾਮਲਾਟ ਜ਼ਮੀਨ ਵਿੱਚੋਂ ਜਾਂਦਾ ਰਸਤਾ ਮੈਂ ਬੜੀ ਮੁਸ਼ਕਲ ਨਾਲ ਛੁਡਵਾਇਆ ਹੈ। ਦਸਣਯੋਗ ਹੈ ਕਿ ਪਹਿਲਾ ਵੀ ਇਹਨਾਂ ਦੇ ਸਹੁਰੇ ਗੁਰਮੀਲ ਸਿੰਘ ਪੁੱਤਰ ਹਾਕਮ ਸਿੰਘ ਨੇ ਪੰਚਾਇਤੀ ਰਿਕਾਰਡ ਵਿੱਚ ਆਪਣੀ ਪਤਨੀ ਸੁਖਦਰਸ਼ਨ ਕੌਰ ਦਾ ਨਾਮ ਕਾਸ਼ਤਕਾਰਾਂ ਦੇ ਖਾਨੇ ਵਿੱਚ ਦਰਜ ਕਰਵਾ ਦਿੱਤਾ ਸੀ ਉਹ ਵੀ ਅਸੀਂ ਰੱਦ ਕਰਵਾਇਆ ਸੀ ਤੇ ਹੁਣ ਵੀ ਸਾਨੂੰ ਡਰ ਹੈ ਕਿ ਪੰਚਾਇਤ ਬਣਨ ਤੋਂ ਬਾਅਦ ਇਹ ਦੁਬਾਰਾ ਸਾਨੂੰ ਤੰਗ ਪਰੇਸ਼ਾਨ ਕਰਨਗੇ ਇਸ ਮਾਮਲੇ ਤੇ ਬੋਲਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਮੜਾ ਨੇ ਕਿਹਾ ਕਿ ਪੂਰੇ ਪੰਜਾਬ ਵਿੱਚ ਰੈਂਦੀਆਂ ਪੰਚਾਇਤੀ ਚੋਣਾਂ 27 ਜੁਲਾਈ ਨੂੰ ਹੋ ਰਹੀਆਂ ਹਨ ਅਸੀਂ ਮਾਨਯੋਗ ਚੋਣ ਕਮਿਸ਼ਨ ਪੰਜਾਬ ਅਤੇ मुख्यमंत्री पंजाब नु प्रेस राही बेनती करते हाँ कि इस मामले ते पहल दे आधार ते कारवाई की जाए असि लिखती दरखास्त पंजाब नु भी भेजी है ने शामलाट पंचायती जमीना दब इस परिवार ने केस लड़के छुड़वाया हैं वह मुड़ के पंचायत मैंबर बन के खैर नहीं गुजारन मैं पंजाब सरकार तो यह मंग करता हाँ कि अजे दागीय का कोई हक नहीं है ਇਸ ਲਈ ਇਨਾ ਦੇ ਪੇਪਰ ਰੱਦ ਕੀਤੇ ਜਾਣ ਜੇ ਕੋਈ ਪੰਜ ਸਰਪੰਚ ਦਾਗੀ ਬਣਵੀ ਜਾਂਦਾ ਹੈ ਉਸ ਤੇ ਤੁਰੰਤ ਕਾਰਵਾਈ ਕਰਕੇ ਉਸ ਨੂੰ ਰੱਦ ਕੀਤਾ ਜਾਵੇ ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂ ਹਰਨੇਕ ਸਿੰਘ ਮਲਵਾ ਕਰਮ ਸਿੰਘ ਕੁਰੜੀ ਪਰਮਜੀਤ ਕੌਰ ਰੁਪਿੰਦਰ ਕੌਰ ਦਵਿੰਦਰ ਸਿੰਘ ਕਰਮਜੀਤ ਸਿੰਘ ਦਲਵੀਰ ਸਿੰਘ ਹਰਵਿੰਦਰ ਕੋਹਲੀ ਆदि ਮੌਜੂਦ ਸਨ ਇਸ ਸਬੰਧ ਵਿੱਚ ਜਦੋਂ ਦੂਸਰੀ ਤੇ ਨਾਲ ਇਸ ਮਾਮਲੇ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡਾ ਅਜੇ ਹ ਕੋਈ ਇਰਾਦਾ ਨਹੀਂ ਹੈ ਜੋ ਅਦਾਲਤ ਦਾ ਫੈਸਲਾ ਹੈ ਅਸੀਂ ਉਸ ਨੂੰ ਮੰਨ ਕੇ ਚੱਲਦੇ ਹਾਂ ਇਹਨਾਂ ਦੋਸ਼ਾਂ ਨੂੰ ਨਕਾਰਦਿਆਂ ਉਹਨਾਂ ਕਿਹਾ ਕਿ ਇਹ ਸਭ ਦੋਸ਼ ਬੇਬੁਨਿਆਦ ਹਨ ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਪੀੜਤ ਪਰਿਵਾਰ ਅਤੇ ਆਗੂਆਂ ਨੇ ਜੋ ਗੱਲਬਾਤ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਸਾਰਾ ਸਾਰਾ ਜਿਹੜਾ ਪ੍ਰੈਸ ਵਾਲਿਆਂ ਦਾ तहे ਦਿਲੋਂ ਧੰਨਵਾਦ ਕਰਦਾ ਹਾਂ ਤੁਸੀਂ ਪ੍ਰੈਸ ਵਾਲੇ ਵੀ ਸਾਡਾ ਸਹਿਯੋਗਪੂਰਨ ਤੌਰ ਤੇ ਦੇ ਰਹੇ ਹੋ ਜਦੋਂ ਵੀ ਕਿਸੇ ਦੀ ਆਵਾਜ਼ ਸਰਕਾਰੀ ਦਰਬਾਰੇ ਨਹੀਂ ਪਹੁੰਚਦੀ ਪ੍ਰਸ਼ਾਸਨ ਤੱਕ ਨਹੀਂ ਪਹੁੰਚਦੀ ਤੁਹਾਡੇ ਰਾਹੀਂ ਅਸੀਂ ਆਵਾਜ਼ ਵਿਸਥਾਰ ਸਕਦੇ ਹਾਂ ਦੂਜੇ ਸਾਡੇ ਰੱਬ ਵਰਗੇ ਸਰੋਤੇ ਤੁਹਾਡੇ ਰਾਹੀਂ ਸਾਡੀ ਆਵਾਜ਼ ਕਲਕਲੀ ਸੁਣ ਸਕਦੇ ਵੀ ਮੈਟਰ ਕੀ ਹੈ ਲੜਾਈ ਕਿਹੜੀ ਹੈ ਗੱਲ ਹੱਕਾਂ ਦੀ ਕਰ ਲਈਏ ਚਾਹੋ ਅਨਸੂਚਿਤ ਜਾਤੀ ਦੇ ਲੋਕਾਂ ਦੀ ਗੱਲ ਕਰ ਲਈਏ ਜਿਹੜਾ ਜਰਨਲ ਸੀਟਾਂ ਦੀ ਗੱਲ ਕਰ ਲਈ ਅੱਜ ਜਿਹੜੀ ਜਰਨਲ ਪਰਿਵਾਰ ਹੈ ਜਰਨਲ ਸੀਟਾਂ ਤੇ ਜਿਹੜੀ ਹੈ ਚੋਣ ਹੋਣ ਜਾ ਰਹੀ ਹੈ ਸਰਪੰਚੀ ਦੀ ਰਹਿੰਦੀਆਂ ਜਿਹੜੀਆਂ ਪੰਜਾਬ 'ਚ ਇਲੈਕਸ਼ਨ ਸੀ ਪੰਚਾਂ ਦੇ ਸਰਪੰਚਾਂ ਦੇ ਉਹ ਐਤਵਾਰ ਨੂੰ ਇਲੈਕਸ਼ਨ ਜਿਹੜਾ ਹੋ ਰਿਹਾ ਪਰਸੋਂ ਨੂੰ ਐਤਵਾਰੇ ਉਸ ਦਿਨ ਐਤਵਾਰ ਨੂੰ ਜਿਹੜਾ ਇਲੈਕਸ਼ਨ ਪੰਜਾਬ 'ਚ ਹੋ ਰਿਹਾ ਪੰਚਾਂ ਸਰਪੰਚਾਂ ਦਾ ਉਸੇ ਲੜੀ ਚ ਅਜ ਪਿੰਡ ਧਰਮਗੜ ਦੀ ਇੱਕ ਪੰਚਾਇਤ ਹੈ ਜਿੱਥੇ ਪੰਚਾਂ ਨਾ ਬਣਨਾਗਾ ਤੇ ਇਸ ਐ ਵੀ ਇੱਕ ਬੀਬੀ ਰਿਜ਼ਰਵ ਆਪਣਾ ਸਰਵਸੰਮਤੀ ਨਾਲ ਵੀ ਚੋਣ ਹੋ ਚੁੱਕੀ ਇੱਕ ਪੰਚ ਦੀ ਤੇ ਬੀਬੀ ਗਰਮੀਤ ਕੌਰ ਸਾਡੇ ਕੋਲ ਬੈਠੇ ਨੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਨੇ ਮੈਂ ਵੀ ਇਹਨਾਂ ਦੇ ਨਾਲ ਪਹਿਲਾਂ 5 4 5 ਸਾਲ ਲੜਾਈ ਲੜੀ ਐ ਇੱਕ ਪਰਿਵਾਰ ਤੋਂ ਜਿਹੜੇ ਪਰਿਵਾਰ ਤੋਂ ਪੰਚਾਇਤੀ ਲੈਂਡ ਜਿਹੜੀ ਪੰਚਾਇਤੀ ਜ਼ਮੀਨ ਆ ਪਹਿਲਾਂ ਛੜਾਈ ਐ ਬਹੁਤ ਔਖੀ ਛੜਾਈ ਐ ਪੰਚਾਇਤੀ ਜ਼ਮੀਨ ਉਹਨਾਂ ਦਾ ਜਿਹੜਾ ਸੌਹਰਾ ਪਰਿਵਾਰ ਚੋਂ ਜੀ ਸੌਹਰਾ ਪਹਿਲਾਂ ਸਰਪੰਚ ਸੀ ਉਹ ਪਹਿਲਾਂ ਉਹਨਾਂ ਦੀ ਸੱਸ ਜਿਹੜੀ ਹੁਣ ਲੋਹਾ ਖੜਨ ਲੱਗੀਆਂ ਇੱਕ ਭਤੀਜ ਨੂੰ ਹੈਗੀ ਇੱਕ ਸਗੀ ਨੂੰ ਹੈ ਉਹ ਖੜਨ ਲੱਗੀਆਂ ਤਾਂ ਉਹਨਾਂ ਦਾ ਸੌਰੇ ਨੇ ਪਹਿਲਾਂ ਆਪਣੀ ਘਰ ਵਾਲੀ ਦਾ ਨਾਂ ਜਿਹੜਾ ਹੈਗਾ ਪੰਚਾਇਤੀ ਜ਼ਮੀਨ 'ਚ ਜਦੋਂ ਖਾਨਾਂ ਕਾਸਤਕਾਰਾਂ ਚ ਆ ਦੂਜੇ ਚ ਪਾਤਾ ਸੀ ਜਿਹਨੂੰ ਤੜਾਣ ਲਈ 3 ਸਾਲ ਲੱਗੇ 3 ਸਾਲ ਤੋਂ ਬਾਅਦ ਇਹ ਬੀਬੀ ਨੂੰ ਰਸਤਾ ਮਿਲਿਆ ਘਰ ਨੂੰ ਲੱਗਣ ਲਈ ਜਿਸ ਤੇ ਸਾਡਾ ਘਟੋ ਘਟ ਉੱਥੇ ਕੁਝ ਵੀ ਨਹੀਂ ਹੋਇਆ ਤਾਂ ਲੱਖ ਡੇਢ ਲੱਖ ਰੁਪਇਆ ਦੋ ਖਰਚਾ ਹੋ ਗਿਆ ਲਗ ਲਗ ਵਕੀਲ ਕਰਦੇ ਪਏ 75 ਸਾਲ ਦੀ ਲੇਡੀ ਨੂੰ ਬੀਬੀ ਨੂੰ ਘਬਣਾ ਪਿਆ ਜਦ ਕਿ ਹਾਰਟ ਦੀ ਮਰੀਜ਼ ਹੈ ਹਾਰਟ ਦੀ ਮਰੀਜ਼ ਹੈ ਬੇਟਾ ਵਿਦੇਸ਼ ਗਿਆ ਹੋਵੇ ਇਹਨਾਂ ਦਾ ਤੇ ਘਰ ਵਾਲਾ ਹੈ ਨਹੀਂ ਤੇ ਇਹ ਦੋਨੇ ਜਣੀਆਂ ਸੱਸ ਤੇ ਨੂੰ ਦੋਨੇ ਜਣੀਆਂ ਨੇ ਲੜਾਈ ਲੜੀ ਹੈ ਤਿੰਨ ਦੰਬੇ ਸਮੇਂ ਤੋਂ ਪਰ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਡਾਇਰੈਕਟਰ ਪੰਚਾਇਤ ਨੂੰ ਤੇ ਚੋਣ ਕਮਿਸ਼ਨ ਪੰਜਾਬ ਨੂੰ ਤੇ ਡੀਸੀ ਮੁਹਾਲੀ ਨੂੰ ਵੀ ਜਿਹੜਾ ਪਹਿਲਾਂ ਹੀ ਦਫਤਰ ਨੇ ਜਿਹੜੇ ਪਹਿਲੇ ਹੀ ਪੰਚਾਇਤੀ ਲੈਂਡ ਛੜਾਈ ਹੈ ਜਿਨ੍ਹਾਂ ਤੋਂ ਜ਼ਮੀਨ ਛੱਡੀ ਹੈ ਉਹਨਾਂ ਨੂੰ ਦੁਬਾਰੇ ਫੇਰ ਪੰਚ ਬਣਾਤਾ ਤਾਂ ਇਹ ਬੀਬੀ 4-5 ਸਾਲ 7 ਸਾਲ ਫੇਰ ਲੜਾਈ ਲੜਨਯੋਗੀ ਹੋ ਜੂਗੀ ਜੇਕਰ ਅਜੇ ਪੰਚ ਪਿੰਡ ਚੋਣ ਲੈ ਮੇਰੇ ਵੱਲੋਂ ਪੂਰੇ ਪੰਜਾਬ 'ਚ ਮੈਂ ਕਹਿੰਦਾ ਵੀ ਪੂਰੇ ਪੰਜਾਬ 'ਚ ਦੇਖ ਕੇ ਬੰਦਿਆਂ ਨੂੰ ਪੰਜ ਸਰਪੰਚ ਬਣਾਓ ਜਿਹੜਿਆਂ ਕੋਲੇ ਪੰਚਾਇਤੀ ਜ਼ਮੀਨਾਂ ਸ਼ਾਮਲਾੜ ਜ਼ਮੀਨਾਂ ਦੱਬੀਆਂ ਵੀ ਆ ਉਹ ਦੱਸੋ ਕਿਸ ਤੋਂ ਛੜਵਾਉਂਗੇ ਜਦੋਂ ਬੰਦਾ ਆਪ ਨਹੀਂ ਸਹੀ ਸਲਾਮਤ ਹੈ ਸਾਫ ਸੁਥਰਾ ਹੈ ਆਪ ਨਿਰਦੋਸ਼ ਨਹੀਂ ਹੈ ਉਹ ਦੂਜੇ ਤੋਂ ਕਿਵੇਂ ਜਿਹੜੀ ਪੰਚਾਇਤੀ ਲੈਂਡ ਛੜਾਊਗਾ ਤਾਂ ਇਹ ਚੀਜ਼ਾਂ ਜਿਹੜੇ ਪੰਜ ਤੇ ਸਰਪੰਚ ਨੇ ਇਹ ਪੰਚਾਇਤੀ ਲੈਂਡ ਨੂੰ ਧਰਮਸ਼ਾਲਾ ਨੂੰ ਮੰਦਿਰ ਮਸਜਿਦ ਗੁਰਦੁਆਰਿਆਂ ਦੇ ਸਾਹਮਣੇ ਜਿਹੜੀ ਜਗ੍ਹਾ ਪਈ ਹੁੰਦੀ ਹੈ ਇਹਨਾਂ ਦੇ ਰੱਖ-ਰਖਾਅ ਲਈ ਹੁੰਦੇ ਆ ਪਰ ਉਹ ਤਾਂ ਆਪ ਖੁਦ ਦੱਬੀ ਬੈਠੇ ਨੇ ਉਹਨਾਂ ਨੂੰ ਇਹ ਪੰਜ ਸਰਪੰਚ ਬਣਾ ਦੇਣਗੇ ਫੇਰ ਉਹ ਕਿਵੇਂ ਸੇਫ ਰਹੂਗਾ ਜਿਵੇਂ ਕਹਿੰਦੇ ਉਹੀ ਮੈਂ ਤੁਹਾਨੂੰ ਕਹਾਵਤਾ ਪ੍ਰਾਣਿਕ ਗੀਤ ਦੇ ਰਹੀ ਵੀ ਦੁੱਧ ਦੀ ਰਾਖੇ ਇਹ ਦੁੱਧ ਦੀ ਰਾਖੀ ਬਿੱਲੇ ਨੂੰ ਮਿਠਾ ਲੂਗੇ ਤਾਂ ਕਿੰਨੀ ਦੇਰ ਜਿਹੜੇ ਸੇਫਰ ਹੋਊਗਾ ਦੁੱਧ ਨਹੀਂ ਤਾਂ ਹੱਥ ਪੈਰ ਮਾਰ ਕੇ ਡੋਲਦਾ ਦਊਗਾ ਜੇਕਰ ਪੀਣਾ ਹੀ ਗਿਆ ਇਹੀ ਕੰਮ ਹੈ ਪੰਚਾਇਤੀ ਲੈਣ ਪਿੰਡ ਧਰਮ ਦਾ ਧਰਮ ਘੜਦੀ ਹੈ ਵੀ ਸਾਡੀ ਬੇਨਤੀ ਤੁਹਾਡੇ ਰਾਹੀਂ ਡੀਸੀ ਮੋਹਾਲੀ ਨੂੰ ਹੈ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਹੈ ਵੀ ਉਹ ਇਸ ਚੀਜ਼ ਦੇ ਵਿਚਾਰ ਕਰਨ ਤਾਂ ਕਿ ਪਰਸੋਂ ਜੇ ਇਲੈਕਸ਼ਨ ਹੋ ਗਿਆ ਫਿਰ ਦੁਬਾਰੇ ਕੇਸਪਾਨ ਦੀ ਫਿਰੂਗੀ ਬੀਬੀ ਕੁਝ ਕਰਦੀ ਫਿਰੂਗੀ ਉਹਨਾਂ ਦੇ ਕਾਗਜ਼ ਜਿਹੜੇ ਪੇਪਰ ਨੇ ਭਰੇ ਹੋਏ ਉਹ ਰੱਦ ਹੋਣੇ ਚਾਹੀਦੇ ਆ ਜਿਹੜੀ ਚੁਣੀ ਗਈ ਲੜੀ ਸਰਬਸੰਮਤੀ ਨਾਲ ਉਹੀ ਜਿਹੜਾ ਰੱਦ ਹੋਣੀ ਚਾਹੀਏ ਨਰਫੱਕ ਜਿਹਦੇ ਕੋਲੇ ਨਹੀਂ ਪ੍ਰਾਪਰਟੀ ਪਹਿਲਾਂ ਦੱਬੀ ਵੀ ਸ਼ਾਮਲੜ ਚ ਕੋਈ ਕਬਜ਼ਾ ਨਹੀਂ ਉਹ ਬੰਦਿਆਂ ਨੂੰ ਪੰਚ ਤੇ ਸਰਪੰਚ ਚੁਣਾਇਆ ਜਾਵੇ। ਇਹ ਸਰ ਜਿੱਦਾਂ ਵੀ ਕਹਿੰਦੇ ਮਾਲਕਾਨਾ ਹੱਕ ਦਿੱਤਾ ਗਿਆ ਹੈ ਦੇ ਵਿੱਚ ਪਟਵਾਰੀ ਤੋਂ ਲੈ ਕੇ ਤਸਦੀਕ ਦਾ ਸਭ ਇਹਦੇ ਵੀ ਸ਼ਾਮਲ ਹੋਣਗੇ ਤੁਹਾਨੂੰ ਕੀ ਲੱਗਦਾ? ਜਦੋਂ ਪਿੰਡ ਦਾ ਇੱਕ ਸਰਪੰਚ ਹੋਵੇ ਜਦੋਂ ਕਹਿੰਦੇ ਕੁੱਤੀ ਚੋਰਾ ਨਾਲ ਰਲ ਜਾਂਦੀ ਹੈ। ਇੱਕ ਡੀਡੀਪੀਓ, ਬੀਡੀਪੀਓ ਜਾਂ ਇੱਕ ਪਟਵਾਰੀ ਦੇ ਕਰਨ ਕੋ ਜਦੋਂ ਇੱਕ ਪਿੰਡ ਦਾ ਸਰਪੰਚ ਤਸਦੀਕ ਕਰਦਾ ਹੈ। ਜਦੋਂ ਆਪਾਂ ਕੋਈ ਵੀ ਤਸਦੀਕ ਕਰਾਣਾ ਉਹ ਸਰਪੰਚ ਦਾ ਗਲਤ ਤਸਦੀਕ ਕਰਨਾ ਆ ਜਾਂ ਸਹੀ ਕਰਨਾ ਉਹਦਾ ਸਰਪੰਚ ਦੀ ਜ਼ਿੰਮੇਵਾਰੀ ਬਣਦੀ ਹੈ ਪਰ ਬਹੁਤ ਸਾਰੇ ਲੋਕ ਜਿਹੜੇ ਆਡੈਂਟੀਫਾਈ ਜਿਹੜੇ ਗਲਤ ਕਰ ਦਿੰਨੇ ਜਦੋਂ ਸਰਪੰਚ ਪਿੰਡ ਦਾ ਕਹਿੰਦਾ ਉਹਦੀ ਫਿਰ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਜਿਵੇਂ ਅੱਜ ਸਰਪੰਚਾਂ ਦੀ ਮੌਜੂਦਾ ਸਰਕਾਰ ਨਾਲ ਪਿਛਲੇ ਸਰਪੰਚਾਂ ਨਾਲ ਕਾਲੀਆਂ ਦੀ ਦੀ ਕਾਂਗਰਸ ਦੀ ਮੌਜੂਦਾ ਸਰਕਾਰ ਸਰਪੰਚਾਂ ਦੀ ਸੁਣਦੀ ਹੈ ਤਾਂ ਕਿ ਉਹ ਇਲੈਕਟਡ ਮੈਂਬਰ ਨੇ ਹਰ ਰੋਜ਼ ਰੈਲੀਆਂ ਦਾ ਇਕੱਠ ਕਰਨਾ ਹਰ ਰੋਜ਼ ਬੰਦਿਆਂ ਦਾ ਇਕੱਠ ਕਰਨਾ ਸਰਪੰਚ ਦੀ ਲੋੜ ਹੈ ਉਹ ਸਾਰੇ ਚੰਗੇ ਮਾੜੇ ਕੰਮ ਕਰਾ ਲਵੇ ਕੁਛ ਹੋਜੀ ਇੱਕ ਬਿੰਦੂ ਦੀ ਗੱਲ ਕਰਾਂ ਤਾਂ ਲੱਗਦਾ ਕਿ ਜੇ ਵਿਭਾਗਾਂ ਜਾਂ ਮੁੱਖ ਮੰਤਰੀ ਵੀ ਆਰਡਰ ਦੇ ਦੇ ਪੂਰੇ ਪੰਜਾਬ ਦੇ ਜਿੰਨੇ ਦੇ ਕੇਸ ਕਾਫੀ ਨਿਕਲਣਗੇ ਉਹ ਮੈਂ ਕਹਾਂ ਜੀ ਲੱਖਾਂ ਕੇਸ ਲੱਖਾਂ ਕੇਸ ਨਿਕਲਗੇ ਇਦਾਂ ਦੇ ਜਿਵੇਂ ਬਠੋਈ ਗੱਲਾਂ ਦੀ ਕੱਲ ਇਕੱਠ ਵੀ ਕਰਿਆ ਅਸੀਂ ਖਬਰਾਂ ਵੀ ਲੱਗੀਆਂ ਜਿਹੜੇ ਵਿਅਕਤੀਆਂ ਨੇ ਪਿਛਲੇ 25 30 ਸਾਲ ਤੋਂ ਜ਼ਮੀਨ ਤੇ ਕਬਜ਼ਾ ਕੀਤਾ ਸੀ ਉਹਨਾਂ ਤੋਂ ਕਬਜ਼ਾ ਬਹੁਤ ਔਖਾ ਸਰਕਾਰ ਨੇ ਚੜਾਇਆ ਸੀ ਪਰ ਅੱਜ ਸਰਕਾਰ ਨੂੰ ਦੁਬਾਰੇ ਕਬਜ਼ਾ ਲੈਣਾ ਫੇਰ ਔਖਾ ਹੋ ਗਿਆ ਤਾਂ ਕਿ ਉਹ ਕੋਠੀਆਂ ਤੱਕ ਸ਼ਾਮ ਲੜ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਪਹਿਲਾਂ ਉਹਨਾਂ ਨੇ ਠੇਕੇ ਤੇ ਲੈ ਲਈ ਫੇਰ ਉਹ ਕੋਠੀਆਂ ਪਾ ਗਏ ਹੁਣ ਉਹਨਾਂ ਦੇ ਪੰਜ ਸਰਪੰਚ ਬਣਨ ਲੱਗੇ ਦੱਸੋ ਕਿਵੇਂ ਛਡਾਊਗਾ ਕੋਈ ਜੇ ਗੱਲ ਕਰ ਲਈਏ ਮੁਹਾਲੀ ਦੀ ਜੇ ਮੁਹਾਲੀ ਆਪਾਂ ਨਗਰ ਨਿਗਮ ਚਾ ਜਾਈਏ ਜਦੋਂ ਇੱਕ ਐਮਸੀ ਨੇ ਨਜਾਇਜ਼ ਕਬਜ਼ੇ ਹਟਾਉਂਦਾ ਇਹ ਐਮਸੀ ਖੁਦ ਨਜਾਇਜ਼ ਕਬਜ਼ੇ ਕਰ ਰਿਹਾ ਦੱਸੋ ਕੀ ਹਟਾਊਗਾ ਲੋਕਾਂ ਸਾਡੇ ਕੋਲੇ ਬਹੁਤ ਸਾਰੀਆਂ ਐਗਜ਼ੈਂਪਲਾਂ ਉਦਾਹਰਣਾਂ ਨੇ ਜਿਹੜੇ ਸਾਡੇ ਤੋਂ ਮੁਰਚੀ ਤੇ ਮੁਰਚੀਆਂ ਆਈਆਂ ਜਿਹੜਾ ਪੰਚ ਦੀ ਗੱਲ ਕਰ ਰਹੀ ਕਿ ਚੋਣ ਹੋ ਚੁੱਕੀ ਹੈ ਵੀ ਹੋਣੀ ਹੈ ਤੁਹਾਡੇ ਵੱਲੋਂ ਮੁਰਚੀ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਅਸੀਂ ਅੱਜ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ ਡਾਇਰੈਕਟਰ ਪੰਚਾਇਤ ਨੂੰ ਤੇ ਦੂਜਾ ਡੀਸੀ ਮੋਹਾਲੀ ਨੂੰ ਤੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਜੇਕਰ ਇਹ ਨਹੀਂ ਹੁੰਦਾ ਤਾਂ ਪੂਰੇ ਪੰਜਾਬ ਵਿੱਚ ਸਾਡੇ ਜਿਹੜਾ ਆਏਗਾ ਮੋਰਚਾ ਉਹ ਮਹੰਮ ਚਲਾਊਗਾ ਜਿਹੜੇ ਨਵੇਂ ਪੰਜ ਸਰਪੰਚ ਚੁਣेंगे ਜਿਹੜੇ ਨਾ ਪੰਚਾਇਤੀ ਜ਼ਮੀਨਾਂ ਦੱਬੀ ਜਿਵੇਂ ਆ ਉਹਨਾਂ ਦੇ ਖਿਲਾਫ ਇੱਕ ਵੱਡੀ ਮਹੰਮ ਤੋਰਾਂਗੇ ਤੇ ਤੁਹਾਡਾ ਸਹਿਯੋਗ ਪੂਰਨ ਤੌਰ ਤੇ ਪਹਿਲਾਂ ਵੀ ਹੈ ਹੁਣ ਵੀ ਹੋਊਗਾ ਤੇ ਬਾਅਦ ਚ ਵੀ ਹੋਊਗਾ ਤੁਹਾਨੂੰ ਲੱਗਦਾ ਕਿ ਤਾਂ ਨੂੰ ਵੀ ਚਾਰਟ ਬੱタル ਕਰਨਗੇ ਟਾਈਮ ਲੱਗੇਗਾ ਦੇਖੋ ਜਦੋਂ ਇਲੈਕਸ਼ਨ ਡਿਕਲੇਅਰ ਹੋਇਆ ਦੋ ਦਿਨ ਚਾਰ ਦਿਨ ਪਹਿਲਾਂ ਪੇਪਰ ਭਰੇ ਲੋਕਾਂ ਨੂੰ ਆਪਣੀਆਂ ਪ੍ਰੋਬਲਮਾਂ ਆਪਣੇ ਕੰਮ ਹੈ ਜਿਵੇਂ ਬੀਬੀ ਦਾ ਇਲਾਜ ਚੱਲਦਾ ਸੀ ਇਹਨਾਂ ਦੀ ਇਲਾਜ ਗੱਲ ਚੱਲ ਰਹੀ ਹੈ 5-7 ਦਿਨ ਤੋਂ 10 ਦਿਨ ਤੋਂ ਪਰ ਲੇਕਿਨ ਉਹ ਫੋਰਟੀ ਸਸਤ ਵਾਲ ਜਾਣਾ ਚੈੱਕਅਪ ਕਰਾਉਣਾ ਮੈਂ ਨਹੀਂ ਕਹਿੰਦਾ ਮਰੀਜ਼ ਨੂੰ ਛੱਡ ਕੇ ਤੁਸੀਂ ਇੱਥੇ ਪ੍ਰੈਸ ਨੂੰ ਆਜੋ ਜਾਂ ਤੁਸੀਂ ਕੰਪਲੀਟਾਂ ਪਹਿਲਾਂ ਮਰੀਜ਼ ਨੂੰ ਬਚਾਣ ਦਾ ਹੱਕ ਹੈਗਾ ਬਾਅਦ ਚ ਆਪਾਂ ਇਹ ਜਿਹੜੇ ਕੰਮ ਜਿਹੜੇ ਘਰੇਲੂ ਕਰਦੇ ਆ ਜੇ ਨਹੀਂ ਨਹੀਂ ਹੁੰਦਾ ਫਿਰ ਤੁਹਾਡੇ ਮੋਰਚੇ ਲੱਗਦੀ ਅਸੀਂ ਆਪਣਾ ਮੋਰਚਾ ਜਿਹੜਾ ਹੈਗਾ ਇੱਕ ਪੀਆਈਐਲ ਪਬਲਿਕ ਪਟੀਸ਼ਨ ਜਿਹੜਾ ਮਾਨਯੋਗ ਹਾਈ ਕੋਰਟ ਪਾ ਦਾਂਗੇ ਆ ਸਾਰੀਆਂ ਅਰਜ਼ੀਆਂ ਲੈ ਕੇ ਜਿਵੇਂ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਅਸੀਂ ਤੁਹਾਡੇ ਰਾਹੀਂ ਪੂਰੇ ਪੰਜਾਬ 'ਚ ਜੇ ਕਿਸੇ ਵੀ ਪੰਚ ਦੇ ਸਰਪੰਚ ਦੇ ਖਿਲਾਫ ਦਿੱਤੀ ਹੈ ਬਾਕੀ ਉਹ ਗਲਤੀ ਪਾਇਆ ਗਿਆ ਫਰੌਡ ਪਾਇਆ ਗਿਆ ਉਹਨਾਂ ਪੰਚਾਇਤੀ ਜ਼ਮੀਨ ਦੱਬੀ ਵੀ ਹੈ ਉਹ ਸਿਰਫ ਡਾਕੂਮੈਂਟ ਸਾਨੂੰ ਦੇਣ ਤਾਂ ਅਸੀਂ ਆਪਣੇ ਖਰਚੇ ਤੇ ਮੋਰਚਾ ਆਪਣੇ ਖਰਚੇ ਤੇ ਇੱਕ ਪੀਆਈਐਲ ਪਬਲਿਕ ਪਟੀਸ਼ਨ ਪਾਊਗਾ ਤਾਂ ਕਿ ਜਿਹੜੇ ਪੰਚ ਸਰਪੰਚ ਦਾਗੀ ਨੇ ਉਹ ਐਵੇਂ ਨਾ ਹੋ ਜਿਵੇਂ ਮੰਤਰੀ ਐਮ ਐਲ ਏ ਦੀਆਂ ਪਹਿਲਾਂ ਵਜੀਰ ਗੱਭ ਰਹੇ ਨੇ ਫਿਰ ਬਾਅਦ ਚ ਉਹਨਾਂ ਦੀ ਜਾਂਚ ਹੁੰਦੀ ਰਹੂਗੀ 5 ਸਾਲ ਐਸੇ ਤਰ੍ਹਾਂ ਲੰਘ ਜਾਂਦੇ ਆ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਇਸ ਕਾਸਟਫੈਂਸ ਤੋਂ ਬਾਅਦ ਜਿਹੜੇ ਲੋਕ ਨੇ ਪਿੰਡ ਦੇ ਵੋਟਰ ਨੇ ਉਹ ਵੋਟ ਦੇਣਗੇ ਇਹ ਲੋਕਾਂ ਨੂੰ ਮੈਂ ਕਹਾਂ ਜੀ ਜਦੋਂ ਦੇਖੋ ਪਿੰਡ ਚ 20% ਲੋਕ ਹੋ ਸਕਦੇ ਆ ਵੀ ਨਹੀਂ ਸਮਝਣਾ 80% ਲੋਕ ਹੈ ਇਹ ਗੱਲ ਨੂੰ ਸਮਝਣਗੇ ਤੇ ਸੁਣਨਗੇ ਤੇ ਤੁਹਾਡੀ ਖਬਰਾਂ ਦਾ ਹੀ ਜਿਹੜਾ ਅਸਰ ਕਰਨਗੇ ਹੋਰ ਪਿੰਡਾਂ ਚ ਵੀ ਅਸਰ ਹੋ ਜੂਗਾ ਜਿਹੜੀ ਤੁਹਾਡੀ ਇਹ ਜਿਹੜੀ ਚੱਲ ਰਹੀ ਹੈ ਪਿੰਡ ਦੇ ਲੋਕਾਂ ਨੂੰ ਪਤਾ ਤੇ ਕਿੰਨਾ ਕੁ ਸਪੋਰਟ ਕੋਲ ਕਿ ਉਹ ਸੋਹ ਬਰੋਦ ਜਿਨਾ ਕਰਤ ਨੇ ਕਿੰਨੇ ਮੈਂ ਕਹਿਆ ਜੀ ਹੁਣ ਤੁਹਾਡੇ ਰਾਹੀਂ ਅਸੀਂ ਖਬਰ ਦੇਣ ਲੱਗੇ ਲਿਖਤੀ ਪਿੰਡ ਦਾ ਛੱਡ ਦੋ ਜੇਕਰ ਉਹ ਪ੍ਰਸ਼ਾਸਨ ਚਾਹੇ ਤਾਂ ਸਿਰਫ ਸਾਨੂੰ ਡੀਸੀ ਦੇ ਆਰਡਰ ਚਾਹੀਦੇ ਐ ਇਲੈਕਸ਼ਨ ਕਮਿਸ਼ਨ ਦੇ ਆਰਡਰ ਚਾਹੀਦੇ ਐ ਪੰਚਾਇਤ ਜਿਹੜੇ ਮਰਜੀ ਪਿੰਡ ਦੇ ਹੋ ਪਰ ਜੇਕਰ ਉਹ ਆਰਡਰ ਕਰ ਦਿੰਦਾ ਵੀ ਇਹ ਬੰਦੇ ਖੜਨ ਦੇ ਲੈਕ ਨਹੀਂ ਹੈ ਫਿਰ ਸਾਡਾ ਕੋਈ ਮਟਰੇ ਨਹੀਂ ਹੋਂ ਦਾ ਪਿੰਡ ਦੇ ਲੋਕ ਕੀ ਕਹਿਣਗੇ ਕੀ ਨਹੀਂ ਕਹਿਣਗੇ ਸਿਰਫ ਡੀਸੀ ਨੂੰ ਚਾਹੀਦਾ ਡੀਸੀ ਮੁਹਾਲੀ ਦੀ ਡਿਊਟੀ ਬਣਦੀ ਹੈ ਇਲੈਕਸ਼ਨ ਕਮਿਸ਼ਨ ਪੰਜਾਬ ਦੀ ਡਿਊਟੀ ਬਣਦੀ ਹੈ ਡੀਡੀਪੀਓ ਵੀਡੀਓ ਦੀ ਜਿਨ੍ਹਾਂ ਦੇ ਅਧੀਨ ਆਉਣੇ ਆ ਇਹ ਅਸੀਂ ਤਾਂ ਦੇ ਰਹੇ ਨੇ ਪਹਿਲਾਂ ਦਰਖਾਸਤਾਂ ਤਾਂ ਕਿ ਸਾਡੀਆਂ ਕੋਟਾਂ ਚ ਕੰਮ ਆਣਗੀਆਂ ਕੱਲ ਨੂੰ ਕੋਰਟ ਚ ਕੁਐਸਚਨ ਹੋਊਗਾ ਤੁਸੀਂ ਕਿਉਂ ਨਹੀਂ ਇਹ ਜਿਹੜੀਆਂ ਪਹਿਲਾਂ ਦਰਖਾਸਤਾਂ ਦਿੱਤੀਆਂ ਇਹ ਸਿਰਫ ਅਸੀਂ ਕੋਰਟ ਵਾਸਤੇ ਇੱਕ ਗਰਾਊਂਡ ਬਣਾ ਰਹੇ ਕੋਰਟ ਵਾਸਤੇ ਗਰਾਊਂਡ ਬਣਾਉਣ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ ਦਰਖਾਸਤਾਂ ਦੀ ਲੋੜ ਹੈ ਸਰ ਸਰ ਸੰਪਤੀ ਦਾ ਚੁਣਿਆ ਹੀ ਗਿਆ ਹੈ ਅਗਰ ਉਹਨੂੰ ਆਪਾ ਰੱਦ ਕੀਤਾ ਕਰਾ ਸਕਦੇ ਉਹ ਮਹਾਰਾਜ ਦੇਸਤਾਂ ਉਸੇ ਵਾਰਡ ਚ ਪਿੰਡ ਚ ਬਾੜਬੰਦੀ ਹੋਈ ਵੀ ਹੈ ਉਸੇ ਵਾਰਡ ਦੀ ਦੁਆਰੇ ਇਲੈਕਸ਼ਨ ਹੋ ਸਕਦੀ ਹੈ ਨੋ ਸਰਪੰਚਾਂ ਤੋਂ ਪਿੰਨਾ ਗਏ ਹੋ ਤੁਸੀਂ ਐਕਸ਼ਨ ਦੀ ਮੋੜੀ ਵੀ ਨਹੀਂ ਮੈਂ ਕਿਹਾ ਜੀ ਜਦੋਂ ਪੰਜ ਖੜਨਗੇ ਉਹਦਾ ਵਿਰੋਧ ਕਰਨਗੇ ਫਰਜ਼ ਕਰੋ ਉਹਨੂੰ ਨਕਾਰ ਦਿੰਨੇ ਤਾਂ ਹੋਰ ਦੋ ਆਣ ਪੰਜਾਂ ਨੇ ਖੜੇ ਹੋ ਜਾਣਾ ਕਿਹੜਾ ਕਹਿੰਦਾ ਵੀ ਮੈਨੂੰ ਨਾ ਸਰਪੰਚ ਦੀ ਸਰਪੰਚੀ ਨਾਲ ਇੱਕ ਇਲੈਕਸ਼ਨ ਇੱਕ ਦੀ ਕਰਾਈ ਸੀ ਉਹਦੀ ਦਬਾਅ ਆ ਜਾਂ ਪ੍ਰੈਸ਼ਰ ਪਾਇਆ ਕਿਸੇ ਤਰ੍ਹਾਂ ਕਰਿਆ ਉਹਨੇ ਐਪਲੀਕੇਸ਼ਨ ਵਾਪਸ ਲੈ ਲਈ ਉਹਨੇ ਐਪਲੀਕੇਸ਼ਨ ਸਾਡ ਵਾਪਸ ਲੈ ਲਈ ਹੈ ਸਰ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਘਰੇ ਮੇਰਾ ਪਿੰਡ ਜੀ ਧਾਰੂਗੜ ਹੈ ਤੇ ਮੇਰਾ ਨਾਮ ਗੁਰਮੀਤ ਗੌਰ ਹੈ ਹਾਂ ਜੀ ਮੈਂ 4 ਸਾਲ 5 ਸਾਲ ਸਾਡੇ ਘਰ ਨੂੰ ਰਸਤਾ ਨਹੀਂ ਸੀ ਤੇ ਰਸਤਾ ਲੈਣ ਵਾਸਤੇ ਮੈਨੂੰ ਤੋਰ ਜਾਣਾ ਪਿਆ ਇੱਥੇ ਬਲਵਿੰਦਰ ਸਿੰਘ ਦੇ ਥਰੂ ਚੈਨਲ ਨਾਲ ਮੇਰਾ ਸਾਥ ਸੀ ਆ ਸਾਥ ਦੇ ਕੇ ਮੈਂ 4 ਸਾਲ ਕੇਸ ਲੜਨਾ ਪਿਆ ਕੇਸ ਲੜ ਕੇ ਉਹ ਪੰਚਾਇਤੀ ਜਗ੍ਹਾ ਇੱਕ ਕਨਾਲ 6 ਮਰਲੇ ਸੀ ਉਹ ਜਗ੍ਹਾ ਵੀ ਪੰਚਾਇਤ ਦੇ ਅੰਦਰ ਹੋ ਗਈ ਤੇ ਮੈਨੂੰ ਦੋ ਕਨਾਲ ਦੋ ਮਰਲੇ ਦਾ ਰਸਤਾ ਵੀ ਮਿਲ ਗਿਆ ਦੋ ਘੰਟੂ ਇਕੱਠੇ ਦਾ ਰਸਤਾ ਵੀ ਮੈਨੂੰ ਮਿਲ ਗਿਆ ਤੇ ਹੁਣ ਜਿਹੜੇ ਸਾਡੇ ਵਿਰੋਧੀ ਸੀ ਉਦਵਾਰੇ ਫੇਰ ਪੰਚੀ ਸਰਪੰਚੀ 'ਚ ਖੜੇ ਹੋਗੇ ਵੀ ਅਸੀਂ ਦੁਬਾਰੇ ਫੇਰੇ ਕੰਮ ਕਰੀਏ ਸਾਨੂੰ ਬਾਰ-ਬਾਰ ਧਮਕੀਆਂ ਵੀ ਦਿੰਦੇ ਆ ਵੀ ਅਸੀਂ ਥਰ ਤੋਂ ਬਾਰ-ਬਾਰ ਕਹਿੰਦੇ ਸਾਨੂੰ ਵੀ ਅਸੀਂ ਫਟੇ ਰਸਤਾ ਛਡਾ ਕੇ ਛੱਡੂਗੇ ਜਿਵੇਂ ਮਰਜ਼ੀ ਕਰੀਏ ਸੀ ਇਸੇ ਵਾਸਤੇ ਵੋਟਾਂ 'ਚ ਖੜੇ ਹੋਏ ਆ ਵੀ ਅਸੀਂ ਦੁਬਾਰੇ ਫੇਰ ਵਾਪਸ ਜਗ੍ਹਾ ਲੈਣੀ ਹੈ ਚਾਲੂ ਡਰ ਰਿਹਾ ਕਿ ਜੇ ਉਹ ਜਿੱਤ ਜਾਂਦੇ ਆ ਹਾਂਜੀ ਇਹ ਦੁਬਾਰਾ ਸਾਡਾ ਰਸਤਾ ਹਾਂਜੀ ਬੜੀ ਪ੍ਰੋਬਲਮ ਕ੍ਰੀਏਟ ਕਰਨ ਦੀ ਹਾਂਜੀ ਜਿਹੜੀ ਤੁਸੀਂ ਇੰਨੀ ਲੰਬੀ ਲੜਾਈ ਲੜਾਈ ਹੈ ਹਾਂਜੀ ਹਾਂਜੀ ਦੁਬਾਰੇ ਫੇਰ ਸਾਨੂੰ ਲੜਨੀ ਪੈਣੀ ਹੈ ਹਾਂਜੀ ਸਾਨੂੰ ਖਤਰਾ ਆ ਉਹਨਾਂ ਤੋਂ ਕਰਨਗੇ ਉਹ ਜ਼ ਕਿਉਂ ਭੈਲ ਬਾਰ-ਬਾਰ ਸਾਡੇ ਕੋਲ ਸਨਹੀ ਆਉਂਦੇ ਇਹਨਾਂ ਵੀ ਅਸੀਂ ਵੋਟਾਂ 'ਚ ਖੜੇ ਹੋਵਾਂਗੇ ਪੰਜ ਸਰਪੰਚ ਬਣਾਂਗੇ ਫਿਰ ਅਸੀਂ ਆ ਜਗ੍ਹਾ ਫਿਰ ਵਾਪਸ ਲੈਾਂਗੇ ਵਾਪਸ ਲਵਾਂਗੇ ਤੁਹਾਡੇ ਪਰਿਵਾਰ ਚੋਂ ਕਿਹੜੇ ਦੇ ਪਰ ਸਾਡੇ ਪਰਿਵਾਰ ਚੋਂ ਜੀ ਸਾਡੇ ਪਰਿਵਾਰ ਚੋਂ ਜੀ ਮੇਰੇ ਜੇਠ ਦਾ ਪਰਿਵਾਰ ਹੈ ਹੁਣ ਤਾਂ ਬੇਟਾ ਹੀ ਹੈ ਜੀ ਇਕੱਲਾ ਹੀ ਕਰੀ ਜੀ ਹਾਂ ਜੀ ਧਾਮਕੀਆਂ ਦਿੰਦੇ ਹਾਂ ਹਾਂ ਜੀ ਧਾਮਕੀਆਂ ਦਿੰਦੇ ਆ ਕਿ ਸਾਡੇ ਪਰਿਵਾਰ ਚ ਮੇਰਾ ਬੇਟਾ ਉਹ ਵੀ ਬਾਹਰ ਹੈ ਅਸੀਂ ਸੱਸ ਨੂੰ ਐ ਦੋ ਬੱਚੇ ਤਿੰਨ ਬੱਚੇ ਸਾਡੇ ਕੋਲ ਅਸੀਂ ਇਕੱਲਿਆਂ ਦੋਨੋਂ ਜਣੀਆਂ ਨਾਲ ਬਲਵਿੰਦਰ ਸਿੰਘ ਨਾਲ ਫੋਬੜੇ ਨਾਲ ਰਲ ਕੇ ਸੀ ਲੜਾਈ ਲੜੀਏ ਸਾਡੇ ਜਿਹੜੇ ਪਹਿਲਾਂ ਸਰਪੰਚ ਸੀ ਉਹਨਾਂ ਦਾ ਸਯੋਗ ਚ ਸਾਡੇ ਨਾਲ ਚੰਗਾ ਸੀ ਜਿਹੜਾ ਹੁਣ ਸਾਡੇ ਨਾਲ ਦੁਬਾਰੇ ਬਣ ਲੱਗਿਆ ਉਹ ਉਹਨਾਂ ਦੀ ਪਾਰਟੀ ਦਾ ਉਹ ਵੀ ਵਾਰ-ਵਾਰ ਕਹਿੰਦਾ ਵੀ ਛਡਾਵਾਂਗੇ ਜਗਾਂ ਤੇ ਬਾਕੀ ਜਿਹੜੇ ਐਮਐਲਏ ਆ ਇਹ ਹਰਵਾਰ ਸਿੰਘ ਕਲਵਾਨ ਸਿੰਘ ਕਲਵਾਨ ਤੁਸੀਂ ਉਹਨਾਂ ਨਾਲ ਰਲ ਕੇ ਕਹਿੰਦੇ ਵੀ ਜਗਾਂ ਛਡਾਵਾਂਗੇ ਜਰੂਰ ਅਸੀਂ ਪਾਰਟੀ ਦੇ ਮੈਂਬਰ ਆ। ਹਾਂਜੀ। ਅਸੀਂ ਆਮ ਆਦਮੀ ਪਾਰਟੀ ਦੇ ਮੈਂਬਰ ਨੇ। ਅਸੀਂ ਪੰਚਾਇਤ ਬਣੂਗੀ ਸਾਡਾ ਐਮ.ਐਲ.ਏ. ਹੈ। ਤੇ ਇਹੀ ਜਗ੍ਹਾ ਤੁਹਾਨੂੰ ਵਾਪਸ ਲੈ ਕੇ ਦਿਖਾਵਾਂਗੇ। ਹਾਂਜੀ, ਆਹੀ ਕੁਝ ਕਹਿੰਦੇ ਸਾਨੂੰ। ਬ੍ਰੋਸਰ ਤੁਹਾਨੂੰ ਕੀ ਲੱਗਦਾ ਮਤਲਬ ਇਸ ਚੋਣ ਤੇ ਟੱਕਰ ਸਾਈਕਲ ਹੋਏਗੀ ਜਿਵੇਂ ਕੋਈ ਵੀ ਨਿਕਲ ਜਾਏਗਾ ਮਤਲਬ। ਬਹੁਤ ਸਾਰਾ ਪਿੰਡਾਂ 'ਚ ਪਹਿਲਾਂ ਵੀ ਹੋਇਆ ਲੜਾਈ ਝਗੜੇ ਵੀ ਹੁੰਦੇ, ਮਾਰਕੁੱਟ ਵੀ ਹੁੰਦੀ ਇਲੈਕਸ਼ਨ 'ਚ ਕੀ ਨਹੀਂ ਹੁੰਦਾ। ਤੇ ਸਾਰਾ ਕੁਝ ਜਿਹੜਾ ਇਲੈਕਸ਼ਨ ਤੋਂ ਸਾਰਾ ਹੋ ਜਾਂਦਾ ਇਹ ਪਿੰਡ ਦੇ ਪੰਚਾਇਤਾਂ 'ਚ ਹੈ, ਐਮ.ਸੀ. ਦੀ ਚੋਣ ਹੋਏ, ਬਲੱਡ ਸੰਮਤੀ ਦੀ ਹੋਏ, ਜ਼ ਸਾਇਪ ਪੰਚੀ ਸਰਪੰਚੀ ਵਾਸਤੇ ਵੀ ਬਹੁਤ ਜ਼ੋਰ ਲਾਇਆ ਹੁੰਦਾ ਲੋਕਾਂ ਨੇ ਤੁਹਾੰਡਾ ਦੇ ਰਾਫਿਸ ਵਾਲੇ ਨੇ ਵਸੇ ਸਰਕਾਰ ਕ腐ਸ਼ਨ ਦੇ ਵਾਸਤੇ ਨੰਬਰ ਜਾਰੀ ਕਰ ਰਹੀ ਹੈ ਬੜਾ ਕੀ ਕਹਿੰਦੇ ਹੈ ਜ਼ੋਰ ਲਗਾਈ ਤਰਕਸ਼ਨ ਕਰਦਾ ਹੋਵੇ ਦੂਜੇ ਪਾਸੇ ਤੁਹਾਨੂੰ ਪ੍ਰੈਸ ਕਾਨਫਰੈਂਸ ਕਰਵਾਇ ਕਰਨੀ ਪੈ ਰਹੀ ਹੈ ਭ੍ਰਸ਼ਟਾਚਾਰ ਦੇ ਖਿਲਾਫ ਕੀ ਲੱਗਦਾ ਹੈਗਾ ਕਿ ਸਰਕਾਰ ਸਿਰ ਗੱਲਾਂ ਜੋ ਦੀਏ ਭ੍ਰਸ਼ਟਾਚਾਰ ਦੇ ਵਾਸਤੇ ਕਰਦੀ ਸਾਡੇ ਕੋਲੇ ਹਲਫੀਆ ਬਿਆਨ ਆਏ ਨੇ ਉਹ ਤਾਂ ਕਹਿੰਦੀ ਨਾ ਗੁਪਤ ਰੱਖਿਆ ਜੂ ਸਾਨੂੰ ਐਫੀਡੇਵਟ ਦੇ ਕੇ ਦੱਸ ਰਹੇ ਨੇ ਅਸੀਂ ਤੁਹਾਡੇ ਰਾਹੀਂ ਐਫੀਡੇਵਟ ਜਾਰੀ ਕਰ ਸਕਦੇ ਹਾਂ ਸਾਡੇ ਕੋਲੇ 10 ਕ ਪੀੜਾ ਬੜਾ 20 ਪਏ ਨੇ 10 ਤਾਂ ਸਾਡੇ ਕੋਲ ਨਗਰ ਨਿਗਮ ਮੁਹਾਲੀ ਦੇ ਪਏ ਨੇ। ਦੋ ਪੁਲਿਸ ਕਰਮਚਾਰੀਆਂ ਖਿਲਾਫ ਸੋਆਣਾ ਥਾਣੇ ਦੇ ਖਿਲਾਫ ਐਫ ਆਈ ਐਫੀ ਡੈਵਡਾਏ ਪਏ ਨੇ। ਸਾਡੇ ਕੋਲ ਤਾਂ ਐਫੀ ਡੈਵਡਾਏ ਵੇ ਜਿਹੜਾ ਮੁੱਖ ਮੰਤਰੀ ਨੂੰ ਭੇਜਦੇ, ਡੀਸੀ ਨੂੰ ਭੇਜਦੇ, ਐਸ ਐਸ ਪੀ ਮੁਹਾਲੀ ਨੂੰ ਭੇਜਦੇ ਸਾਡੇ ਕੋਲ ਹਲਫੀਆ ਬਿਆਨ ਪਏ। ਹਲਫੀਆ ਬਿਆਨਾਂ ਤੋਂ ਕਾਰਵਾਈ ਨਹੀਂ ਹੁੰਦੀ ਹੈ। ਫਿਰ ਕਰਪਸ਼ਨ ਕਿਵੇਂ ਮੁਕਤ ਹੋਊਗੀ? ਨਤੀਜਾ ਕੋਈ ਨਹੀਂ ਨਿਕਲਦਾ। ਕੋਈ ਨਤੀਜਾ ਨਹੀਂ, ਕੋਈ ਵਸਤਾ ਨਹੀਂ। ਹਾਂਥੀ ਦੇ ਦੰਦ ਖਾਣਦੇ ਹੋਰ ਨੇ, ਦਿਖਾਣਦੇ ਹੋਰ ਨੇ, ਕਹਿਣਾ ਕੁਝ ਹੋਰ ਹੈ। ਕਰਨੀ ਕੁਝ ਹੋਰ ਹੈ।